ਸਰਹੰਦ ਵਿਖੇ ਸਥਿਤ ਆਮ ਖਾਸ ਬਾਗ ਵਿੱਚ ਤੀਆਂ ਤੀਜ ਦਾ ਮੇਲਾ ਕਰਵਾਇਆ ਗਿਆ ਇਸ ਮੇਲੇ ਵਿੱਚ ਬਤੌਰ ਮੁੱਖ ਮਹਿਮਾਨ ਵਜੋਂ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਸ਼ਿਰਕਤ ਕੀਤੀ। ਉਹਨਾਂ ਦੇ ਨਾਲ ਡਿਪਟੀ ਕਮਿਸ਼ਨਰ ਪਰਨੀਤ ਸ਼ਿਰਗਿਲ ਅਤੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਦ ਕੌਰ ਗਰੇਵਾਲ ਹਲਕਾ ਵਿਧਾਇਕ ਲਖਬੀਰ ਸਿੰਘ ਰਾਏ ਮੌਜੂਦ ਰਹੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਸੂਬੇ ਦੀਆਂ 3 ਪੈਣਾ ਨੂੰ ਰਕੜੀ ਦੇ ਮੌਕੇ ਤੇ ਵੱਡੀ ਸ਼ੋਗਾਤ ਦਿੱਤੀ ਜਾਏਗੀ। ਉਹਨਾਂ ਕੇ ਹੈ ਕਿ ਅਜਿਹੇ ਮੇਲੇ ਕਰਵਾਉਣੇ ਸੱਭਿਆਚਾਰ ਨੂੰ ਜੋੜੀ ਰੱਖਣ ਦੇ ਲਈ ਸਹਾਇਕ ਹੋਣਗੇ ਉਹਨਾਂ ਬੋਲਦੇ ਆ ਕਿ ਹੈ ਕਿ ਸਭ ਤੋਂ ਨੇੜੇ ਦਾ ਰਿਸ਼ਤਾ ਮਾਵਾ ਤੇ ਧੀਆ ਦਾ ਹੁੰਦਾ ਹੈ ਸਾਡੇ ਲੋਕ ਗੀਤਾਂ ਅਤੇ ਬੋਲੀਆਂ ਵਿੱਚੋਂ ਇਸ ਰਿਸ਼ਤੇ ਦੀ ਮਹਿਕ ਆਉਂਦੀ ਹੈ ਜਦੋਂ ਧੀਆ ਦਾ ਵਿਚੋੜਾ ਪੈਂਦਾ ਹੈ ਤਾਂ ਸਭ ਤੋਂ ਵੱਧ ਦੁੱਖ ਮਾਵਾ ਨੂੰ ਵੱਜਦੀ ਹੈ ਉਹਨਾਂ ਕਹੇ ਹੈ ਕਿ ਪ੍ਰੂਣ ਹੱਤਿਆ ਤੇ ਦਾਜ ਤੋਂ ਤਾਂ ਹੁਣ ਬਚਾਅ ਹੋ ਰਿਹਾ ਹੈ ਪਰ ਹੁਣ ਵਿਦੇਸ਼ ਜਾਣ ਦੀ ਦੀਦ ਜ਼ਰੂਰ ਚੱਲ ਪਈ ਹੈ ਆਪਣੀਆਂ ਧੀਆ ਨੂੰ ਵਿਦੇਸ਼ਾਂ ਦੀ ਧਰਤੀ ਤੇ ਖ਼вар ਹੋਣ ਤੋਂ ਸਭ ਤੋਂ ਵੱਧ ਮਾਵਾ ਹੀ ਬਚਾ ਸਕਦੀ ਹੈ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਪੂਰੇ ਵਿਭਾਗ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹਾਂਗੀ ਕਿਉਂਕਿ ਬਹੁਤ ਹੀ ਸੋਹਣਾ ਪ੍ਰੋਗਰਾਮ ਔਰ ਧੀਆਂ ਨਾਲ ਜੁੜਿਆ ਹੋਇਆ ਸਭ ਤੋਂ ਵੱਡੀ ਪੂਰਨ ਬੱਚਿਆਂ ਤੋਂ ਔਰ ਮੈਂ ਆਪਣੀਆਂ ਬੇਟੀਆਂ ਨੂੰ ਮਾਵਾ ਭੈਣਾਂ ਨੂੰ ਸਾਰਿਆਂ ਨੂੰ ਇਸ ਮੁਬਾਰਕ ਮੌਕੇ ਤੇ ਦਿਲੋਂ ਮੁਬਾਰਕਬਾਦ ਦਿੰਦੀ ਅਨੇ ਤੁਸੀਂ ਜਗ ਦੇਖਿਆ ਕਿ ਤੇਰੇ ਬੱਚੇ ਆਪਣੇ ਨਾਲ ਜੋੜ ਲਿਆ ਰਹੇ ਹਨ। ਮੈਨੂੰ ਲੱਗਦਾ ਹੈ ਕਿ ਪ੍ਰਾਣੇ ਕਲਚਰ ਨਾਲ ਜੋੜਨ ਲਈ ਵੀ ਇੱਕ ਵਧੀਆ ਉਪਰਾਲਾ ਕਿਉਂਕਿ ਸਾਡੇ ਅੱਜ ਕੱਲ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਤੀਆਂ ਕੀ ਆ ਪਿੰਘਾ ਕੀ ਆ ਔਰ ਮਹਿੰਦੀ ਲਗਾ ਰਹੀਆਂ ਨੇ ਬੱਚੀਆਂ। ਮੈਨੂੰ ਲੱਗਦਾ ਹੈ ਕਿ ਇੰਨੀ ਵਧੀਆ ਐਫਰਟ ਕੀਤੀ ਗਈ ਹੈ ਕਿ ਬੱਚਿਆਂ ਨੂੰ ਆਪਣੀ ਜ਼ਮੀਨ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਸ ਤਰ੍ਹਾਂ ਦੇ ਪ੍ਰੋਗਰਾਮ ਗਰ ਜ਼ਿਲ੍ਹੇ ਵਿੱਚ ਹੋਣੇ ਚਾਹੀਦੇ ਨੇ ਸੋ ਇੱਕ ਵਾਰ ਫਿਰ ਤੋਂ ਮੈਂ ਇਸ ਉਪਰਾਲੇ ਲਈ ਬਹੁਤ ਬਹੁਤ ਅਸੀਂ ਇੱਕ ਫੀਡ ਦੀ ਗੱਲ ਕਰੀ ਆ ਅੰਗਰਵਾੜੀ ਸੈਂਟਰ ਦੇ ਵਿੱਚ ਫੀਡ ਨੂੰ ਲੈ ਕੇ ਕਾਫੀ ਇਸ਼ੂ ਬਣਿਆ ਹੋਇਆ ਹੈ ਲੇਕਿਨ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਦੇਖੋ ਜੀ ਇਹ ਗੱਲ ਗਲਤ ਹੈ ਕਿ ਕੋਈ ਕਾਰਵਾਈ ਨਹੀਂ ਹੋਈ ਅਸੀਂ ਪੂਰੇ ਜ਼ਿਲ੍ਹਿਆਂ ਦੇ ਵਿੱਚ ਚੈਕਿੰਗ ਕਰਵਾਈ ਹੈ ਪੂਰੀ ਮੈਂ ਖੁਦ ਚੈੱਕ ਕਰਕੇ ਆਈਆਂ ਔਰ ਸੈਂਪਲ ਵੀ ਭਰਵਾਏ ਗਏ ਆ ਕੋਈ ਲੈਬ ਤੋਂ ਵੀ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਮਾੜੀ ਰਿਪੋਰਟ ਨਹੀਂ ਆਈ ਔਰ ਅਸੀਂ ਅੱਜ ਵੀ ਤਿਆਰ ਆ ਕਿਤੇ ਵੀ ਕੋਈ ਵੀ ਜਾ ਕੇ ਤੁਹਾਡੇ ਚੋਂ ਵੀ ਜਾ ਕੇ ਚੈੱਕ ਕਰ ਸਕਦਾ ਹੈ ਅਗਰ ਕਿਤੇ ਗਲਤ ਹੋਏਗਾ ਤਾਂ ਉਸਤੇ ਕਾਰਵਾਈ ਹੋਏਗੀ ਇਹ ਤਾਂ ਪੰਜਾਬ ਦੇ ਘਰਾਂ ਚ ਛੋਟੇ ਛੋਟੇ ਬੱਚੇ ਕੰਮ ਕਰ ਰਹੇ ਨੇ ਆਮ ਢਾਬਿਆਂ ਦੇ ਕਰਿਆਨੇਦਾਰਨ ਅਤੇ ਬਿਲਕੁਲ ਜੀ ਔਰ ਮੈਂ ਇਸੇ ਮਹੀਨੇ ਇਹ ਮੁਹਿੰਮ ਸ਼ੁਰੂ ਕੀਤੀ ਸੀ ਪਟਿਆਲੇ ਤੋਂ ਸ਼ੁਰੂ ਕੀਤੀ ਸੀ ਅਸੀਂ ਢਾਬਿਆਂ ਤੋਂ ਚੱਕੇ ਸੀ ਬੱਚੇ ਔਰ ਇਸ ਮਹੀਨੇ ਚ ਅਸੀਂ ਫ੍ਰੀਕਸ਼ਨ 100 ਬੱਚੇ ਰੈਸਕਿਊ ਕੀਤੇ ਹੈ ਔਰ ਉਹਨਾਂ ਨੂੰ ਕਾਲ ਸਪਾਂਸਰਸ਼ਿਪ ਵੀ ਅਸੀਂ ਸ਼ੁਰੂ ਕੀਤੀ ਹੈ 4000 ਰੁਪਏ ਪ੍ਰਤੀ ਮਹੀਨਾ ਔਰ ਮੈਂ ਅਨੁਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗੀ ਕਿ ਜਿੱਥੇ ਵੀ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਬੱਚਾ ਨਜ਼ਰ ਆਉਂਦਾ ਸਾਨੂੰ ਦੱਸੋ 1098 ਸਾਡਾ ਹੈਲਪਲਾਈਨ ਨੰਬਰ ਹੈ ਅਸੀਂ ਇਮੀਡੀਏਟਲੀ ਉਹਨਾਂ ਤੇ ਕਾਰਵਾਈ ਕਰਦੇ ਹਾਂ ਬਿਲਕੁਲ ਜੀ ਅਸੀਂ ਸਾਡੇ ਫੰਕਸ਼ਨਾਂ ਦਾ ਸਿਸਟਮ ਇੰਨਾ ਬੁਰਾ ਹਾਲ ਹੈ ਇਸ ਟਾਈਮ ਲੋਕਾਂ ਤੱਕ ਤੁਹਾਡੇ ਤੱਕ ਰਿਪੋਰਟ ਪਹੁੰਚਦੀ ਆ ਪਤਾ ਨਹੀਂ ਨਹੀਂ ਪਰ ਇਸ ਟਾਈਮ ਇਹ ਨਾ ਮੰਦਾ ਹਾਲਾ ਲੋਕਾਂ ਨੂੰ ਦਫਤਰਾਂ ਦੇ ਚੱਕਰ ਮਾਰਨੇ ਪੈਣੇ ਇੱਥੇ ਤੱਕ ਕਿ ਐਮਐਲਏ ਸਾਹਿਬ ਦੇ ਦਫਤਰ ਦੇ ਵੀ ਲੋਕ ਚੱਕਰ ਮਾਰਦੇ ਆ ਉਹਨਾਂ ਦਾ ਕੰਮੇ ਨਹੀਂ ਹੋ ਰਿਹਾ ਜੀ ਕੀ ਕਰਨਗੇ ਜੀ ਕਿਹੜਾ ਕੰਮ ਨਹੀਂ ਜੀ ਪੈਨਸ਼ਨਾਂ ਵਗੈਰਾ ਪੈਨਸ਼ਨਾਂ ਸੀਮਿੰਦਾ ਵਿੱਚ ਵੇਲਿਆ ਫਾਰਮ ਭਰਦੇ ਆ ਫਾਰਮ ਹੀ ਭਰਦਿਆਂ ਜੀ ਫਾਰਮ ਵਿੱਚ ਸੀਮਤ ਆ ਤਿੰਨ ਤਿੰਨ ਬਾਰ ਲੋਕ ਫਾਰਮ ਭਰ ਚੁੱਕੇ ਨੇ ਤੇ ਉਹ ਔਮ ਭਰਨ ਤੱਕ ਹੀ ਰਹਿ ਗਿਆ ਸੀਮਤ ਅੱਗੇ ਕੀ ਕਰਦੇ ਹੋਗੇ ਜੀ ਪੈਨਸ਼ਨ ਨਹੀਂ ਲੱਗ ਰਹੀ ਤਾਂ ਅਸੀਂ ਕਾਰਨ ਪੁੱਛ ਲਈਏ ਕਿਉਂ ਨਹੀਂ ਲੱਗ ਰਹੀ ਪੈਨਸ਼ਨ ਹਾਂ ਜੀ ਹੋਣਾ ਚਾਹੀਦਾ ਜੀ ਉਹ ਤਾਂ ਜ਼ਰੂਰ ਤਾਂ ਨਹੀਂ ਕੋਈ ਕੁਝ ਗੱਲ ਨਹੀਂ ਯਾਰ ਇਹਦੇ ਤੋਂ ਪ ਬਿਲਕੁਲ ਜੇ ਅਸੀਂ ਰਖੜੀ ਤੋਂ ਪਹਿਲਾਂ ਨਹੀਂ ਦੱਸਾਂਗੇ ਰਖੜੀ ਤੇ ਹੀ ਦੱਸਾਂਗੇ 7000 ਰੁਪਏ ਪੈਨਸ਼ਨ ਵਾਲੀ ਸਕੀਮ ਕਦੋਂ ਤੱਕ ਲਾਗੂ ਹੋ ਰਹੀ ਹੈ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਸ ਨੂੰ ਜਲਦੀ ਲਾਗੂ ਕਰੀਏ ਅਤੇ ਜਿਹੜੀਆਂ ਸਟਾਲਸ ਲਗਾਈਆਂ ਗਈਆਂ ਨੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਨ ਵਾਲੀ ਇਸ ਵੀਜ਼ੇ ਕਿਤਾ ਨੂੰ ਸੱਭਿਆਚਾਰ ਨਾਲ ਜੋੜਦੀ ਹੈ ਉਹ ਪ੍ਰਾਤਨ ਚੀਜ਼ਾਂ ਜਿਹੜੀਆਂ ਅਸੀਂ ਮਨੋਂ ਵਿਸਾਰ ਚੁੱਕੇ ਆਂ ਭੁੱਲ ਚੁੱਕੇ ਆਂ ਸਾਡੇ ਆਉਣ ਵਾਲੇ ਬੱਚਿਆਂ ਨੂੰ ਦਿਖਾਉਣ ਲਈ ਵੀ ਇੱਕ ਵਧੀਆ ਢੰਗ ਹੈ ਔਰ ਮੈਨੂੰ ਲੱਗਦਾ ਹੈ ਕਿ ਕਈ ਚੀਜ਼ਾਂ ਨਹੀਂ ਆ ਬੈਨੀਫਿਸ਼ਰੀ ਹੁੰਦੀਆਂ ਨੇ ਸਾਡੇ ਲਈ ਔਰ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਸੋ ਉਹ ਚੀਜ਼ ਵੀ ਵਿੱਚ ਇਨਕਲੂਡ ਕੀਤੀ ਗਈ ਹੈ ਸੋ ਉਹਦੇ ਲਈ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੁਬਾਰਕਬਾਦ ਦਿੰਨੀ ਆ ਕਿ ਉਹ ਜਿਹੜਾ ਪ੍ਰਾਪਤਨ ਸੱਭਿਆਚਾਰਾ ਦੁਬਾਰਾ ਕੱਢ ਕੇ ਲੈ ਆਏ ਆ ਇਸ ਤੋਂ ਬਾਅਦ ਮੇਰੇ ਪਿੱਛੇ ਅਸ਼ੀਰਵਾਦ ਸਕੀਮ ਦੇ ਬੈਨੀਫਿਸ਼ਰੀ ਖੜੇ ਨੇ ਜੋ ਇੱਕ ਤਰ੍ਹਾਂ ਨਾਲ ਸਰਕਾਰ ਦਾ ਧੰਨਵਾਦ ਕਰਨ ਆਏ ਨੇ ਸੋ ਇਹ 3ਾਂ ਦੀ ਸਕੀਮ ਹੈ ਤਿਆਂ ਨੂੰ ਅਸੀਂ ਪੈਸੇ ਦਿੰਨੇ ਆ ਉਹਨਾਂ ਦੇ ਵਿਆਹ ਦੇ ਉੱਪਰ ਔਰ ਇਸ ਨੂੰ ਲਗਾਤਾਰ ਅਸੀਂ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ ਤਾਂ ਕਿ ਸਾਡੀਆਂ ਧੀਆਂ ਭੈਣਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਇਹ ਗੱਲ ਕੀਤੀ ਜਬ ਮੈਂ ਐਮਐਲਏ ਸਾਹਿਬ ਵੀ ਤੁਹਾਡੇ ਧਿਆਨ 'ਚ ਲਾ ਚੁੱਕੇ ਨੇ ਪ੍ਰਸ਼ਾਸਨ ਦੇ ਕਈ ਬਦਲੀਆਂ ਬਾਰੇ ਕਹਿ ਚੁੱਕੇ ਨੇ। ਕਈ ਅਧਿਕਾਰੀ ਕੰਮ ਨਹੀਂ ਕਰ ਰਹੇ 3-4 ਵਾਰ ਤੁਹਾਡੇ ਦੇ ਦੇਖੋ ਜਦੋਂ ਤੁਸੀਂ ਪੈਰਟੀਕੂਲਰਲੀ ਦੱਸੋ ਕਿਹਦੀ ਬਦਲੀ ਚਾਹੁੰਨੀ ਹੈ ਪੈਨਸ਼ਨ ਲੈ ਕੇ ਵੀ ਤਾਂ ਐਕਸਪ ਮਿਲਿਆ ਸੀ ਤੁਹਾਨੂੰ। ਇਹ ਤਾਂ ਸਭ ਅੱਜ ਮਿਲਿਆ ਮੈਨੂੰ ਤੇ ਜਿਹਦੀ ਕੋਈ ਪ੍ਰੋਬਲਮ ਨਾ ਕਰ ਦਿੰਦੇ ਇਹ ਕੋਈ ਤਰੀਕਾ ਥੋੜੀ ਹੁੰਦਾ।